ਸਬ ਇੰਸਪੈਕਟਰ ਸੁਰਜੀਤ ਸਿੰਘ ਦੀ ਗ੍ਰਿਫਤਾਰੀ ਲਈ ਜਲੰਧਰ ਦੇ ਸ਼ਸ਼ੀ ਸ਼ਰਮਾ ਵੱਲੋਂ ਪਾਈ ਗਈ ਜਨਹਿਤ ਪਟੀਸ਼ਨ ਤੇ Punjab ਤੇ ਹਰਿਆਣਾ ਹਾਈ ਕੋਰਟ ਨੇ ਅੱਜ ਸੁਣਵਾਈ ਕਰਨੀ ਹੈ। ਇਸ ਸੰਬੰਧੀ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਸਾਡੇ ਪੱਤਰਕਾਰ ਸੰਜੇ ਮਹਿਤਾ ਜੁੜ ਚੁੱਕੇ ਨੇ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਹਾਂ ਕਿ ਆਖਿਰ ਇਹ ਜਿਹੜੀ ਜਨਹਿਤ ਪਟੀਸ਼ਨ ਹੈ ਕਿੰਨਾ ਕੁ ਆਧਾਰ ਰੱਖਦੀ ਹੈ। ਸੰਜੇ, ਕੱਲ ਜਿਹੜੀ ਹੈ ਉਹਨਾਂ ਵੱਲੋਂ ਪਟੀਸ਼ਨ ਜਿਹੜੀ ਪਾਈ ਗਈ ਸੀ ਸੁਰਜੀਤ ਸਿੰਘ ਸਬ ਇੰਸਪੈਕਟਰ ਵੱਲੋਂ, ਉਸ ਨੂੰ ਖਾਰਜ ਕਰ ਦਿੱਤਾ ਗਿਆ ਸੀ ਹਾਈ ਕੋਰਟ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ, ਤੇ ਕੱਲ ਹੀ ਸ਼ਾਮ ਨੂੰ ਇੱਕ ਜਨਹਿਤ ਪਟੀਸ਼ਨ ਪਾਈ ਗਈ ਹੈ। ਅੱਜ ਉਸ ਦੇ ਉੱਤੇ ਸੁਣਵਾਈ ਹੋਣੀ ਹੈ। ਕਿੰਨਾ ਕੁ ਆਧਾਰ ਰੱਖਦੀ ਹੈ, ਕਿੰਨਾ ਕੁ ਬੇਸ ਰੱਖਦੀ ਹੈ ਇਹ ਜਿਹੜੀ ਜਨਹਿਤ ਪਟੀਸ਼ਨ ਹੈ?
ਜੀ ਸੁਰਿੰਦਰ, ਡੈਫੀਨਿਟਲੀ ਇਹ ਜਿਹੜੀ ਜਨਹਿਤ ਪਟੀਸ਼ਨ ਹੈ, ਇਹ ਸੀਰੀਅਸਲੀ ਲਈ ਜਾਣੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਜੋ ਐਲੀਗੇਸ਼ਨ ਸੀ ਜਾਂ ਜੋ ਕੁਝ ਪ੍ਰੇਅਰ ਇਹਨਾਂ ਨੇ ਪਾਈ ਹੈ, ਉਹ ਇਹ ਹੈਗੀ ਹੈ ਕਿ ਸੁਰਜੀਤ ਸਿੰਘ ਨੇ ਫਿਲਹਾਲ ਜਿੰਨਾ ਜੋ ਸਟੇਟਮੈਂਟ ਦਿੱਤੀਆਂ, ਜੋ ਕੁਝ ਉਹਨਾਂ ਨੇ ਕਿਹਾ, ਉਹਨੂੰ ਇੱਕ ਬਾਲੀਆ ਬਿਆਨ ਮੰਨਿਆ ਜਾਏ ਤੇ ਉਹਨਾਂ ਦੇ ਖਿਲਾਫ ਤੇ ਉਹਨਾਂ ਦੇ ਇਲਾਵਾ ਹੋਰ ਬੰਦੇ ਜਿਨ੍ਹਾਂ ਦੇ ਉਹਨਾਂ ਨੇ ਨਾਮ ਲਏ ਨੇ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਤੇ ਇਹ ਇੱਕ ਮਾਮਲਾ ਸੀਰੀਅਸ ਤਾਂ ਹੈ ਹੀ ਹੈ। ਜੋ ਸੁਰਜੀਤ ਸਿੰਘ ਨੇ ਮਾਮਲਾ ਚੱਕਿਆ ਸੀ, ਉਹ ਬੜਾ ਸੈਂਸ ਬੜਾ ਸੀਰੀਅਸ ਮਾਮਲਾ ਹੈ Fake encounters ਨੂੰ ਲੈ ਕੇ। ਪਹਿਲੀ ਵਾਰੀ ਇਹ ਆਇਆ ਕਿ Fake encounters ਤੇ ਉਹਨਾਂ ਨੇ ਜੋ ਵਿਕਟਿਮਸ ਹੈਗੇ ਹੈ, ਉਹਨਾਂ ਦੇ ਨਾਮ, ਪਤੇ, ਸਾਰਾ ਕੁਝ, ਸਾਰੀ ਡਿਟੇਲ ਪ੍ਰੋਵਾਈਡ ਕੀਤੀ ਕਿ ਇਹ ਬੰਦੇ ਹੈਗੇ ਜਿਹੜੇ Fake encounters ਦੇ ਵਿੱਚ ਮਾਰੇ ਗਏ। ਤੇ ਉਹ ਚੀਜ਼ਾਂ ਦੇਖਦੇ ਹੋਏ ਮਸਲਾ ਕਾਫੀ ਸੀਰੀਅਸ ਹੈ ਤੇ ਦੇਖਦੇ ਹਾਂ ਹਾਈ ਕੋਰਟ ਇਹਨੂੰ ਕਿੰਨਾ ਸੀਰੀਅਸਲੀ ਲੈਂਦੀ ਹੈ।
ਦੇਖੋ ਸੰਜੇ, ਕੱਲ ਇਹਨਾਂ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ ਸਬ ਇੰਸਪੈਕਟਰ ਸੁਰਜੀਤ ਸਿੰਘ ਦੀ, ਉਸ ਦੇ ਤੁਰੰਤ ਬਾਅਦ ਇਹ ਪਟੀਸ਼ਨ ਦਾਖਲ ਹੁੰਦੀ ਹੈ ਜਿਹੜੀ ਜਨਹਿਤ ਪਟੀਸ਼ਨ ਹੈ। ਇਹਦੇ ਵਿੱਚ ਜਿਹੜੀਆਂ ਸਮਾਨ ਸਮਾਨਤਾਵਾਂ ਕੀ ਨੇ ਇਹਨਾਂ ਦੋਵਾਂ ਪਟੀਸ਼ਨਾਂ ਦੇ ਵਿੱਚ, ਕਿੱਥੋਂ ਤੱਕ ਦੇਖਿਆ ਜਾ ਸਕਦਾ? ਕਿਉਂਕਿ ਜਿਹੜੀ ਸੁਰਜੀਤ ਸਿੰਘ ਦੀ ਪਟੀਸ਼ਨ ਸੀ ਉਸ ਦੇ ਵਿੱਚ ਸੁਰੱਖਿਆ ਦੀ ਮੰਗ ਕੀਤੀ ਗਈ ਸੀ, ਜਿਹੜੀ ਸ਼ਸ਼ੀ ਸ਼ਰਮਾ ਦੀ ਪਟੀਸ਼ਨ ਹੈ ਉਸ ਦੇ ਵਿੱਚ ਸੁਰਜੀਤ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ, ਜਿਹੜੇ ਉਹਨਾਂ ਨੇ ਅਫਸਰਾਂ ਦੇ ਨਾਮ ਲਏ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਬਾਰੇ ਮੰਗ ਕੀਤੀ ਗਈ ਹੈ। ਕਿੰਨੀਆਂ ਕੁ ਸਮਾਨਤਾਵਾਂ ਨੇ ਆਪਸ ਦੇ ਵਿੱਚ ਤੇ ਕਿਸ ਆਧਾਰ ਤੇ ਇਹਨੂੰ ਲੈ ਸਕਦੀ ਹੈ Punjab ਤੇ ਹਰਿਆਣਾ ਹਾਈ ਕੋਰਟ?
ਜੀ ਸੁਰਿੰਦਰ, ਇਹ ਦੋਨੋਂ ਪਟੀਸ਼ਨ ਬਿਲਕੁਲ ਅਲੱਗ ਪਟੀਸ਼ਨ ਹੈਗੀਆਂ। ਸਮਾਨਤਾਵਾਂ ਇਹਨਾਂ 'ਚ ਮੈਨੂੰ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਇਹ ਜੋ ਪ੍ਰੇਅਰ ਹੈ ਬੇਸਿਕਲੀ, ਉਹ ਜੋ ਸੁਰਜੀਤ ਸਿੰਘ ਦੀ ਪਟੀਸ਼ਨ ਸੀ, ਉਹਦੇ ਵਿੱਚ ਸਿਰਫ ਤੇ ਸਿਰਫ ਸੁਰੱਖਿਆ ਦੀ ਮੰਗ ਕੀਤੀ ਗਈ ਸੀਗੀ, ਲੇਕਿਨ ਜਿਹੜੀ ਇਹ ਪਟੀਸ਼ਨ ਹੈ, ਇਹਦੇ ਵਿੱਚ ਸੁਰੱਖਿਆ ਦੇ ਇਲਾਵਾ ਦੀ ਗੱਲ ਨਹੀਂ ਕੀਤੀ ਜਾਂਦੀ। ਉਹਦੇ ਇਹ ਕੀਤਾ ਜਾਂਦਾ ਕਿ ਰਾਦਰ ਸੁਰਜੀਤ ਸਿੰਘ ਨੂੰ ਵੀ ਜੋ ਹੈ ਕੇਸ ਦੇ ਵਿੱਚ ਅਰੈਸਟ ਕੀਤਾ ਜਾਏ। ਤੇ ਦੂਸਰਾ, ਸੀਬੀਆਈ ਦੀ ਜਿਹੜੀ ਇਨਕੁਆਇਰੀ ਹੈ, ਉਹ ਡਿਮਾਂਡ ਕੀਤੀ ਜਾ ਰਹੀ ਹੈ। ਉਹ ਪ੍ਰੇਅਰ ਵੀ ਜੋ ਪਹਿਲੀ ਵਾਰੀ ਸੁਰਜੀਤ ਸਿੰਘ ਦੀ ਪਟੀਸ਼ਨ ਸੀ, ਉਹਦੇ ਵਿੱਚ ਨਹੀਂ ਸੀ। ਤੇ ਉਹ ਸਾਰੀ ਚੀਜ਼ਾਂ ਦੇਖਦੇ ਹੋਏ ਦੋਨੋਂ ਬਹੁਤ ਅਲੱਗ ਪਟੀਸ਼ਨਸ ਹੈਗੀਆਂ ਤੇ ਦੋਨੋਂ ਡਿਫਰੈਂਟ ਤਰੀਕੇ ਨਾਲ ਦੇਖਣ ਦੀ ਲੋੜ ਹੈ।
ਸੰਜੇ, ਇਹ ਪੂਰੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਰਹਿਣ ਵਾਲੇ ਇੱਕ ਵਿਅਕਤੀ ਸ਼ਸ਼ੀ ਸ਼ਰਮਾ ਨੇ ਸੁਰਜੀਤ ਸਿੰਘ ਸਬ ਇੰਸਪੈਕਟਰ ਦੇ ਖਿਲਾਫ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਪਾਈ ਹੈ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਸੁਰਜੀਤ ਸਿੰਘ ਵੱਲੋਂ ਜਿਨ੍ਹਾਂ ਜਿਨ੍ਹਾਂ ਪੁਲਿਸ ਅਫਸਰਾਂ, ਸੀਨੀਅਰ ਪੁਲਿਸ ਪੁਲਿਸ ਅਫਸਰਾਂ ਦਾ ਨਾਮ ਲਿਆ ਗਿਆ ਕਿ ਉਹ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਾਮਲ ਰਹੇ ਨੇ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਜਿਹੜੇ ਮਾਮਲਿਆਂ ਦਾ ਸੁਰਜੀਤ ਸਿੰਘ ਵੱਲੋਂ ਜ਼ਿਕਰ ਕੀਤਾ ਗਿਆ ਉਸ ਦੇ ਬਾਰੇ ਸੀਬੀਆਈ ਤੋਂ ਪੜਤਾਲ ਕਰਾਈ ਜਾਵੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।